ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਅਸੀਂ ਤੁਹਾਡੇ ਵਾਸਤੇ ਵਿੰਟਰ ਦੀ ਲੈ ਕੇ ਆਏ ਹਾਂ। ਸੂਟ ਲੈ ਕੇ ਆਏ ਜੀ ਅਸੀਂ ਤੁਹਾਡੇ ਵਾਸਤੇ ਸ਼ਾਲ ਵਾਲੇ ਤੇ ਪਿਓਰ ਵਿੰਟਰ ਦੀ ਕਲੈਕਸ਼ਨ ਆ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆ ਰਹੇ ਹਾਂ। ਜੇ ਤਾਂ ਤੁਸੀਂ ਅੱਜ ਦੀ ਵੀਡੀਓ ਦੇ ਵਿੱਚੋਂ ਇੱਕ ਸੂਟ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਹਜ਼ਾਰ ਦਾ ਪਏਗਾ ਜੀ, ਇੱਕ ਹਜ਼ਾਰ ਰੁਪਏ ਦਾ ਪਏਗਾ। ਜੇ ਤੁਸੀਂ ਦੋ ਸੂਟ ਲੈ ਰਹੇ ਹੋ ਤਾਂ ਤੁਹਾਨੂੰ ਉੱਨੀ ਸੌ ਦੇ ਦੋ ਸੂਟ ਮਿਲਣਗੇ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਸ਼ਿਪਿੰਗ ਚਾਰਜੇਸ ਸਭ ਦੇ ਅਲੱਗ ਤੋਂ ਰਹਿਣਗੇ ਤੇ ਸੂਟ ਪੂਰੇ ਨਿੱਘੇ ਨੇ ਜੀ, ਗਰਮ ਸੂਟ ਨੇ। ਕਲਰ ਆਪਸ਼ਨ, ਡਿਜ਼ਾਈਨਿੰਗ ਬਹੁਤ ਸੋਹਣੀ ਦੇਣੀ ਆ ਅਸੀਂ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚ। ਇਹਨਾਂ ਦੇ ਨਾਲ ਪਸ਼ਮੀਨੇ ਦੀਆਂ ਸਲਵਾਰਾਂ ਨੇ ਜੀ, ਢਾਈ ਮੀਟਰ ਦੀ ਕੱਟ ਸਲਵਾਰ ਦੀ ਆਏਗੀ ਤੇ ਤੁਸੀਂ ਸ਼ਰਟਾਂ ਦੇਖ ਸਕਦੇ ਹੋ, ਇੱਦਾਂ ਰਹਿਣਗੇ ਜੀ। ਬਹੁਤ ਪਿਆਰੀਆਂ ਜਿਹੀਆਂ ਸ਼ਰਟਾਂ, ਕਲਰ ਆਪਸ਼ਨ ਦੇਖ ਸਕਦੇ ਹੋ, ਕਲਰ ਬਹੁਤ ਸੋਹਣੇ ਆ, ਪ੍ਰਿੰਟਿੰਗ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੀ। ਠੀਕ ਹੈ, ਇਹ ਹੈਗੇ ਨੇ ਜੀ ਸਾਰੇ ਓਰੀਜਨਲ ਦੇ ਵਿੱਚ। ਜੇ ਆਪਾਂ ਦੂਜੇ ਸੂਟ ਕੋਈ ਕਾਪੀ ਲੈਂਦੇ ਆ ਜਾਂ ਘੱਟ ਰੇਟ ਵਾਲੇ ਲੈਂਦੇ ਆ ਤਾਂ ਉਹਨਾਂ ਵਿੱਚ ਕਾਣ ਬਹੁਤ ਹੁੰਦੀ ਹੈ, ਘੇਰੇ ਘੂਰੇ ਫੋਲਡ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਕਿਤੇ ਨਾ ਕਿਤੇ। ਇਹ ਸਾਰੇ ਪਿਓਰ ਦੇ ਓਰੀਜਨਲ ਸੂਟ ਹੁੰਦੇ ਆ ਤੇ ਇਹ ਹੈਗੇ ਨੇ ਇੱਕ ਹਜ਼ਾਰ ਰੁਪਏ ਦਾ ਇੱਕ ਸੂਟ ਮਿਲੇਗਾ ਤੁਹਾਨੂੰ ਤੇ ਦੋ ਦੋ ਸੂਟ ਮਿਲਣਗੇ ਤੁਹਾਨੂੰ ਉੱਨੀ ਸੌ ਦੇ ਵਿੱਚ। ਮਤਲਬ ਜੇ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਡੀ ਸ਼ਿਪਿੰਗ ਤਕਰੀਬਨ ਫ੍ਰੀ ਹੋ ਜਾਂਦੀ ਹੈ ਦੋ ਹਜ਼ਾਰ ਦੇ ਵਿੱਚ। ਠੀਕ ਹੈ ਜੀ, ਤਾਂ ਇਹ ਹੈਗਾ ਇਹ ਤਾਂ ਬਹੁਤ ਸੋਹਣਾ ਜਿਹਾ ਸ਼ਾਲ, ਸ਼ਾਲ ਵੀ ਇਸ ਤੇ ਲੰਮੀ ਚੌੜੇ ਜਿਹੇ ਰਹਿਣਗੇ ਸਾਰੇ, ਇੱਦਾਂ ਰਹਿਣਗੇ ਸ਼ਾਲ। ਤੇ ਕਲਰ ਵੀ ਤੁਹਾਨੂੰ ਇਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਸ਼ੇਡ ਮਿਲਣਗੇ ਕਿਉਂਕਿ ਇਹ ਸੂਟਾਂ ਦੀ ਪ੍ਰਿੰਟਿੰਗ ਹੀ ਬਹੁਤ ਸੋਹਣੀ ਹੈ। ਦੇਖੋ, ਬਲੈਕ ਕਲਰ ਦੇ ਵਿੱਚ ਇਹਦੀ ਸਲਵਾਰ ਰਹੇਗੀ, ਠੀਕ ਹੈ। ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ, ਸਕਿਨ ਜਿਹਾ ਪ੍ਰਿੰਟ ਹੈ ਇਹ, ਬਹੁਤ ਪਿਆਰਾ ਜਿਹਾ ਐਦਾਂ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਕਾਫੀ ਸ਼ੇਡ ਮਿਲ ਜਾਏਗਾ, ਠੀਕ ਹੈ, ਵਾਈਨ ਕਾਫੀ ਜੋ ਬਹੁਤ ਸੋਹਣਾ ਸ਼ੇਡ ਆ। ਤੇ ਸ਼ਰਟਾਂ ਦਾ ਤਾਂ ਬਹੁਤ ਪਿਆਰਾ ਸ਼ੇਡ ਆ। ਇਹ ਸ਼ਰਟ ਹੈ ਤੇ ਇਹ ਆ ਜਾਏਗਾ ਜੀ ਬਹੁਤ ਪਿਆਰੀ ਜਿਹੀ ਸ਼ਰਟ। ਇਹ ਆ ਗਿਆ blue colour, navy blue shade ਆ। ਇਹ ਸਲਵਾਰ ਆ ਗਈ ਪਸ਼ਮੀਨੇ ਦੀ। ਤੇ ਸ਼ਰਟਾਂ ਤੁਸੀਂ, ਮੈਂ ਜਿਹੜੀ ਪਹਿਲੀ ਸ਼ਰਟ ਖੋਲੀ ਆ ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲਈ, ਪ੍ਰਿੰਟਿੰਗ ਇੱਕ ਨੰਬਰ ਆ, ਬਹੁਤ ਸੋਹਣੇ ਸੂਟ ਨੇ ਜੀ। ਇਹ ਸ਼ਾਲ ਆ ਗਿਆ ਤੇ ਕੁਛ ਇਦਾਂ ਦੀ ਆ ਗਈ ਲੁੱਕ ਸੂਟ ਦੀ। ਪ੍ਰਾਈਸ ਰਹੇਗਾ ਜੀ ਇਹਨਾਂ ਸੂਟਾਂ ਦਾ, ਅਗਰ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ ਤੁਹਾਨੂੰ ਇੱਕ ਹਜ਼ਾਰ ਕੋਸਟ ਕਰੇਗਾ, ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਉੱਨੀ ਸੌ ਦੇ ਦੋ ਸੂਟ ਪੈਣਗੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਹੋਣਗੇ।
ਇਹ ਹੈਗੀ ਆ ਜੀ ਸਲਵਾਰ, ਠੀਕ ਹੈ। ਕਲਰ ਬਹੁਤ ਸੋਹਣਾ ਹੈ। ਇਹ ਤੁਸੀਂ ਸ਼ਰਟ ਦੇਖ ਸਕਦੇ ਹੋ, ਪ੍ਰਿੰਟਿੰਗ ਬਹੁਤ ਸੋਹਣੀ ਹੈ ਸ਼ਰਟ ਦੀ। ਇਹ ਬਾਜੂ ਆ ਗਈਆਂ ਤੇ ਇਹ ਦੇਖੋ ਜੀ ਇਹਦਾ ਸ਼ਾਲ, ਸ਼ਾਲ ਸਾਰੀ ਪ੍ਰਿੰਟ ਆ। ਜੇ ਸ਼ਰਟ ਲਾਈਟ ਪ੍ਰਿੰਟ ਦੀ ਆ ਤਾਂ ਸ਼ਾਲ ਬਹੁਤ ਸੋਹਣਾ ਪ੍ਰਿੰਟ ਆ। ਮਤਲਬ ਇਹ ਤੁਹਾਨੂੰ ਕੰਟਰਾਸਟ ਵਿੱਚ ਸੂਟ ਮਿਲਣਗੇ ਐਦਾਂ ਦੀ ਲੁੱਕ ਦੇ। ਦੇਖੋ, ਕਰੀਮ ਕਲਰ ਦੀ ਸ਼ਰਟ ਆ, ਸ਼ਾਲ ਤੇ ਸਲਵਾਰ ਸੀ ਗ੍ਰੀਨ ਸ਼ੇਡ ਆ। ਠੀਕ ਹੈ ਜੀ। ਸੇਮ ਦੇ ਵਿੱਚ ਤੁਹਾਨੂੰ ਇਹ ਸੈਕਿੰਡ ਕਲਰ ਮਿਲ ਜਾਏਗਾ, ਇਹ ਵੀ ਕਲਰ ਬਹੁਤ ਸੋਹਣਾ ਹੈ। ਤੇ ਇੱਕ ਸ਼ੇਡ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਇਹ ਵਾਲਾ, ਜਿਹੜੇ ਕਲਰ ਦੀ ਕੰਨੀ ਆ, ਲੈਮਨ ਜਿਹਾ ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਤੇ ਇੱਕ ਸ਼ੇਡ ਮਿਲ ਜਾਏਗਾ ਤੁਹਾਨੂੰ ਇਹ ਗ੍ਰੀਨ ਤੇ ਇੱਕ ਸ਼ੇਡ ਤੁਹਾਨੂੰ ਮਿਲ ਜਾਏਗਾ ਇਹ ਪੀਚ। ਸੇਮ ਡਿਜ਼ਾਈਨ ਦੇ ਵਿੱਚ ਪੰਜ ਕਲਰ ਨੇ, ਲੁੱਕ ਇਦਾਂ ਦੀ ਆ ਜਾਏਗੀ। ਪੰਜ ਕਲਰਾਂ ਦੇ ਵਿੱਚੋਂ ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਆ ਜਾਓ ਜੀ ਬਹੁਤ ਸੋਹਣੇ ਜਿਹੇ ਪ੍ਰਿੰਟ ਵੱਲ, ਕਿਉਂਕਿ ਪਿਓਰ ਦੀਆਂ ਕਲੈਕਸ਼ਨਾਂ ਨਾਲ ਦੀ ਨਾਲ ਸੇਲ ਹੋ ਜਾਂਦੀ ਹੈ। ਬਹੁਤ ਪਿਆਰੀ ਜੀ ਸਲਵਾਰ ਹੈ ਇਸ ਦੀ ਤੇ ਇਹ ਹੈ ਜੀ ਇਹਦੀ ਸ਼ਰਟ ਦੀ ਪ੍ਰਿੰਟਿੰਗ, ਬਹੁਤ ਸੋਹਣੀ ਸ਼ਰਟ ਪ੍ਰਿੰਟ ਆ। ਇਹ ਦੇਖੋ ਜੀ, ਸ਼ਰਟ ਬਹੁਤ ਪਿਆਰੀ ਪ੍ਰਿੰਟ ਆ, ਠੀਕ ਆ। ਤੇ ਇਹ ਆ ਜਾਏਗਾ ਇਹਦਾ ਬਹੁਤ ਸੋਹਣਾ ਪ੍ਰਿੰਟ ਸ਼ਾਲ, ਸ਼ਾਲ ਵੀ ਬਹੁਤ ਸੋਹਣੀ ਆ, ਸੌਫਟ ਆ ਤੇ ਕਲਰ ਵੀ ਤਾਂ ਤੁਹਾਡੇ ਸਾਹਮਣੇ ਹੀ ਆ। ਪ੍ਰਾਈਸ ਹੈਗਾ ਜੀ ਇਹਨਾਂ ਸੂਟਾਂ ਦਾ, ਸਿੰਗਲ ਸੂਟ ਲਓਗੇ ਤੁਹਾਨੂੰ ਇੱਕ ਹਜ਼ਾਰ ਦਾ ਪਏਗਾ, ਇੱਕ ਹਜ਼ਾਰ ਦਾ ਇੱਕ ਸੂਟ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਉੱਨੀ ਸੌ ਦੇ ਦੋ ਸੂਟ ਪੈਣਗੇ। ਸ਼ਿਪਿੰਗ ਚਾਰਜੇਸ ਦੋਨਾਂ ਦੇ ਨਾਲ ਅਲੱਗ ਹੋਣਗੇ, ਠੀਕ ਹੈ ਜੀ। ਕਲਰ ਦੇਖ ਲਓ, ਇਹਦੇ ਵਿੱਚ ਤੁਹਾਨੂੰ ਕਲਰ ਚਾਰ ਮਿਲ ਜਾਣਗੇ। ਚਾਰੋਂ ਹੀ ਕਲਰ ਬਹੁਤ ਸੋਹਣੇ ਆ, ਬਹੁਤ ਸੋਹਣੇ ਕਲਰ ਇੱਕ ਤੋਂ ਇੱਕ ਨੇ। ਪ੍ਰਿੰਟਿੰਗ ਬੈਸਟ ਆ ਤੇ ਸਟੱਫ ਬੈਸਟ ਆ। ਜੇ ਜੇ ਤੁਸੀਂ ਸਟਿਚ ਕਰਵਾਉਂਦੇ ਹੋ ਤਾਂ ਵੀ ਬਹੁਤ ਸੋਹਣਾ ਸਟੱਫ ਆ, ਜੇ ਕਿਸੇ ਨੂੰ ਗਿਫਟ ਦਿੰਦੇ ਹੋ ਤਾਂ ਵੀ ਉਹ ਸਟਿਚ ਕਰਵਾ ਕੇ ਹੀ ਪਾਏਗਾ ਸੂਟਾਂ ਨੂੰ। ਐਨੇ ਸੋਹਣੇ ਸੂਟ ਨੇ।
ਹੁਣ ਇਹ ਵਾਲਾ ਸੂਟ ਆ, ਦੇਖੋ ਜੀ ਸੂਟ। ਠੀਕ ਹੈ ਜੀ, ਫਰੰਟ ਬੈਕ ਦੋਨੋਂ ਸਾਈਡ ਇਹਦਾ ਨੈਕ ਨਹੀਂ ਬਣਿਆ ਹੋਇਆ, ਕੋਈ ਵੀ ਏਜ ਪਾ ਸਕਦੀ ਹੈ ਸੂਟ ਨੂੰ। ਠੀਕ ਹੈ ਜੀ, ਕਿਉਂਕਿ ਕਈ ਵਾਰੀ ਏਜ ਦੇ ਅਕੋਰਡਿੰਗ ਲੈਣਾ ਹੁੰਦਾ ਤਾਂ ਅਗਲਾ ਕਹਿ ਦਿੰਦਾ ਅਸੀਂ ਨੈਕ ਦੇ ਪੱਟੀ ਸਾਨੂੰ ਨਹੀਂ ਸੋਹਣੀ ਲੱਗਦੀ, ਤੇ ਇਹ ਵਿਦਆਊਟ ਨੈਕ ਤੋਂ ਪੱਟੀ ਆ। ਫਰੰਟ ਬੈਕ ਦੋਨੋਂ ਸਾਈਡ ਪੱਟੀ ਨਹੀਂ ਹੈਗੀ, ਘੇਰਾ ਹੀ ਆ ਬਸ ਇਸ ਦਾ। ਤੇ ਸ਼ਾਲ ਵੀ ਬਹੁਤ ਸੋਹਣਾ ਜੀ, ਐਦਾਂ ਫੋਰ ਸਾਈਡ ਬਾਰਡਰ ਦੇ ਨਾਲ ਇਹਦਾ ਸ਼ਾਲ ਆ ਜਾਏਗਾ। ਤੇ ਕਲਰ ਵੀ ਬਹੁਤ ਸੋਹਣੇ ਸੋਹਣੇ ਆ, ਜਿਹੜੇ ਕਲਰ ਦੀ ਨੀਚੇ ਲਾਈਨ ਆ ਜਾਂ ਫਿਰ ਸ਼ਾਲ ਦਾ ਬਾਰਡਰ ਆ, ਉਸ ਕਲਰ ਦੀ ਸਲਵਾਰ ਹੋਏਗੀ ਇਸ ਦੇ ਵਿੱਚ। ਠੀਕ ਹੈ ਜੀ, ਐਦਾਂ ਇਹ 'ਚ ਬਿਸਕਟੀ ਜੀ ਸਲਵਾਰ ਆ। ਠੀਕ ਹੈ, ਇਹਦੇ ਵਿੱਚ ਇਹ ਵਾਲਾ ਸ਼ੇਡ ਆ ਗਿਆ ਜੀ, ਕਲਰ ਹੀ ਬਹੁਤ ਸੋਹਣਾ ਇਹ ਵਾਲਾ ਤਾਂ ਲੈਮਨ ਜਿਹੀ ਲੁੱਕ 'ਚ ਆ ਜਾਂਦਾ। ਇਹ 'ਚ ਵੀ ਤੁਹਾਨੂੰ ਪੰਜ ਕਲਰ ਮਿਲ ਜਾਣਗੇ। ਸੀ ਫਰੋਜ਼ੀ ਸ਼ੇਡ ਮਿਲ ਜਾਏਗਾ ਤੇ ਇਹ ਪਿਸਤਾ ਜਿਹਾ ਬਹੁਤ ਸੋਹਣਾ ਜਿਹਾ ਲਾਈਟ ਜਿਹਾ ਸ਼ੇਡ ਮਿਲ ਜਾਏਗਾ। ਕਲਰ ਸਾਰੇ ਇੱਕ ਤੋਂ ਇੱਕ ਨੇ, ਪ੍ਰਿੰਟਿੰਗ ਤੁਸੀਂ ਦੇਖ ਹੀ ਲਈ ਆ। ਤੇ ਪ੍ਰਾਈਸ ਹੈਗੇ ਨੇ ਜੀ ਇਹਨਾਂ ਸੂਟਾਂ ਦੇ, ਸਿੰਗਲ ਸੂਟ ਇੱਕ ਹਜ਼ਾਰ ਰੁਪਈਏ ਦਾ ਤੇ ਦੋ ਸੂਟ ਮਿਲ ਜਾਣਗੇ ਤੁਹਾਨੂੰ ਉੱਨੀ ਸੌ ਦੇ ਵਿੱਚ। ਸਲਵਾਰ ਢਾਈ ਮੀਟਰ ਆ ਪ੍ਰੋਪਰ, ਢਾਈ ਮੀਟਰ ਤੁਹਾਨੂੰ ਸ਼ਰਟ ਮਿਲੇਗੀ ਜੀ। ਇੱਦਾਂ ਮਿਲੇਗਾ ਇਹ ਵਾਲਾ ਸੂਟ ਅੰਬੀ ਪ੍ਰਿੰਟ ਦੇ ਵਿੱਚ, ਬਹੁਤ ਜਣਿਆਂ ਦੀ ਡਿਮਾਂਡ ਹੁੰਦੀ ਹੈ ਸਾਨੂੰ ਅੰਬੀ ਵਾਲਾ ਪ੍ਰਿੰਟ ਦਿਖਾ ਦਿਓ। ਠੀਕ ਹੈ, ਤੇ ਸਲਵਾਰ ਵੀ ਜਿਹੜੀ ਪਲੇਨ ਨਹੀਂ ਹੈਗੀ, ਮੈਰੂਨ ਸ਼ੇਡ, ਇਹ ਦੇਖੋ ਵਿੱਚ ਬਲੈਕਿਸ਼ ਜਿਹਾ ਬਹੁਤ ਸੋਹਣਾ ਜਿਹਾ ਉਹ ਆ ਰਿਹਾ ਹੈ, ਇਹ ਦੇਖੋ। ਠੀਕ ਹੈ ਜੀ, ਕਲਰ ਦੇਖੋ ਬਹੁਤ ਸੋਹਣਾ ਸ਼ੇਡ, ਲੁੱਕ ਹੀ ਬਹੁਤ ਸੋਹਣੀ ਹੈ ਸੂਟ ਦੀ। ਅੰਬੀ ਵਾਲੇ ਪ੍ਰਿੰਟ ਵਿੱਚ ਇੱਕੋ ਹੀ ਡਿਜ਼ਾਈਨ ਆ ਤੇ ਇਦਾਂ ਦੇ ਡਿਜ਼ਾਈਨ ਤੁਹਾਨੂੰ ਸਿੰਗਲ ਸਿੰਗਲ ਜੇ ਹੋਰ ਦੇ ਦਿੰਦੇ ਆ। ਇੱਕ ਡਿਜ਼ਾਈਨ ਇਹ ਵਾਲਾ ਜੀ, ਇਹ ਸਿੰਗਲ ਸਿੰਗਲ ਜੇ ਡਿਜ਼ਾਈਨ ਆ, ਬਹੁਤ ਸੋਹਣੇ ਸਿੰਗਲ ਸਿੰਗਲ ਡਿਜ਼ਾਈਨ। ਤੇ ਪ੍ਰਾਈਸ ਹੈਗਾ ਜੀ ਇਹਨਾਂ ਸਾਰੇ ਸੂਟਾਂ ਦਾ ਦੋ ਹਜ਼ਾਰ ਸੌਰੀ ਉੱਨੀ ਸੌ ਦੇ ਤੁਹਾਨੂੰ ਦੋ ਸੂਟ ਮਿਲਣਗੇ। ਬਹੁਤ ਪਿਆਰਾ ਸੂਟ ਹੈ ਇਹ ਵੀ, ਇਹ ਵੀ ਸਿੰਗਲ ਸ਼ੇਡ ਆ। ਇੱਕ ਤੁਹਾਨੂੰ ਆ ਦੇਖੋ ਸਕਿਨ ਦੇ ਵਿੱਚ ਕੰਟਰਾਸਟ ਹੀ ਬਹੁਤ ਪਿਆਰਾ ਹੈ। ਇਹ ਸਲਵਾਰ ਆ ਜਾਏਗੀ, ਠੀਕ ਆ, ਤੇ ਇਹ ਆ ਜਾਏਗੀ ਜੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਹੀ ਬਹੁਤ ਪਿਆਰੀ ਆ, ਬਹੁਤ ਸੋਹਣਾ ਪ੍ਰਿੰਟ ਆ। ਜਿੰਨੇ ਸੋਹਣੇ ਪ੍ਰਿੰਟ ਓਨਾ ਸਿੰਗਲ ਸਿੰਗਲ ਸੂਟ। ਇਹ ਵੀ ਤੁਹਾਨੂੰ ਸਿੰਗਲ ਸੂਟ ਹੀ ਮਿਲੇਗਾ। ਸ਼ਰਟ ਵਿੱਚ ਰੱਖ ਦਈਏ ਤੇ ਇਹ ਆਏਗਾ ਇਸ ਦਾ ਸ਼ਾਲ। ਠੀਕ ਹੈ, ਫੋਰ ਸਾਈਡ ਬਾਰਡਰ ਦੇ ਨਾਲ ਵਿੱਚੋਂ ਪਲੇਨ ਆ ਜਾਏਗਾ। ਇਹ ਵੀ ਸਿੰਗਲ ਕਲਰ ਆ, ਕਲਰ ਇਹ ਸਾਰੇ ਸੇਮ ਨੇ ਪਰ ਡਿਜ਼ਾਈਨਿੰਗ ਇੱਕੋ ਇੱਕੋ ਆ।
ਇੱਕ ਇੱਕ ਡਿਜ਼ਾਈਨ ਦੇ ਤੁਹਾਨੂੰ ਇਹ ਸਾਰੇ ਗਾਜਰੀ ਜਿਹੀ ਸ਼ੇਡ ਦੇ ਵਿੱਚ ਸੂਟ ਮਿਲ ਜਾਣਗੇ। ਪ੍ਰਿੰਟ ਦੇਖ ਲਓ ਜੀ ਤੁਸੀਂ, ਇਹ ਗਾਜਰੀ ਟੋਨ ਦੇ ਵਿੱਚ ਹੀ ਤੁਹਾਨੂੰ ਸਾਰੇ ਹੀ ਕੈਟਲੌਗ ਬੁੱਕ ਸੀਗੇ, ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਦੇ ਨਾਲ। ਹੁਣ ਇਹ ਸੂਟ ਦੀ ਡਿਜ਼ਾਈਨਿੰਗ ਦੇਖਿਓ ਜੀ। ਇੱਕੋ ਹੀ ਬੁੱਕ ਦੇ ਸੂਟ ਨੇ ਸਾਰੇ, ਬਸ ਡਿਜ਼ਾਈਨ ਅਲੱਗ-ਅਲੱਗ ਨੇ, ਕਲਰ ਸੇਮ ਦੇ ਵਿੱਚ, ਕਿਉਂਕਿ ਬਹੁਤ ਸਾਰਾ ਇਹ ਵਾਲਾ ਕਲਰ ਸੇਲ ਹੁੰਦਾ। ਨੈਕ ਤੇ ਪੱਟੀ ਹੈ, ਘੇਰੇ ਦਾ ਪ੍ਰਿੰਟ ਦੇਖਿਓ ਜੀ ਸੂਟ ਦੇ ਦਾ, ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ। ਠੀਕ ਹੈ ਜੀ, ਇਹਦੀ ਸਲਵਾਰ ਆ ਗਈ ਹੈ ਤੇ ਦੁਪੱਟਾ ਖੋਲ ਕੇ ਦਿਖਾਨੀ ਹੈ ਤੁਹਾਨੂੰ ਇਹਦਾ। ਤਾਂ ਦੁਪੱਟਾ ਵੀ ਬਹੁਤ ਸੋਹਣਾ ਹੈ, ਸ਼ਾਲ ਸੌਰੀ ਸ਼ਾਲ ਵੀ ਬਹੁਤ ਸੋਹਣਾ ਹੈ। ਨਿੱਘੇ ਸੂਟ ਨੇ ਜੀ ਸਾਰੇ ਇਹ। ਦੇਖੋ ਪ੍ਰਿੰਟਿੰਗ, ਸਭ ਤੋਂ ਪਹਿਲਾਂ ਸੂਟ ਸੇਲ ਹੋਣੇ ਵਾਲਾ, ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ। ਠੀਕ ਹੈ ਜੀ, ਨਿੱਘੇ ਜਿਹੇ ਸੂਟ ਨੇ, ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਗਰਮ ਦੇ ਵਿੱਚ ਨੇ ਸਾਰੇ ਸ਼ਾਲ। ਤੇ ਤੁਹਾਨੂੰ ਇਹ ਵਾਲੇ ਸੂਟ ਨੇ ਜਿਹੜੇ ਸਾਰੇ ਫੁੱਲ ਬੌਮ ਚ ਮਿਲਣਗੇ, ਵਿਦਆਊਟ ਲਾਈਨਿੰਗ ਤੁਸੀਂ ਸੂਟ ਸਟਿਚ ਕਰਵਾ ਸਕਦੇ ਹੋ ਤੇ ਕਾਫੀ ਜ਼ਿਆਦਾ ਚੱਲਣ ਵਾਲੇ ਸੂਟ ਨੇ ਇਹ ਸਾਰੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੁਸੀਂ ਇੱਕ ਸੂਟ ਲੈਂਦੇ ਹੋ, ਤੁਹਾਨੂੰ ਇੱਕ ਹਜ਼ਾਰ ਦਾ ਇੱਕ ਸੂਟ ਪਏਗਾ, ਸ਼ਿਪਿੰਗ ਚਾਰਜਸ ਅਲੱਗ ਤੋਂ ਪੈਣਗੇ। ਤੁਸੀਂ ਦੋ ਸੂਟ ਲੈਂਦੇ ਹੋ, ਤੁਹਾਨੂੰ ਉੱਨੀ ਸੌ ਦੇ ਦੋ ਸੂਟ ਪੈਣਗੇ ਜੀ, ਸ਼ਿਪਿੰਗ ਚਾਰਜਸ ਉਸ ਤੇ ਵੀ ਅਲੱਗ ਤੋਂ ਪੈਣਗੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵੀਡੀਓ ਦੇਖਣ ਲਈ thank you so much. ਹਲੇ ਤੂੰ ਆਹ ਕਰ।